ਹੁਣ ਕਈ ਪਰਿਵਾਰ ਕਹਿੰਦੇ ਆ ਕਿ ਨੂੰਹ ਤੇ ਧੀ ਦੇ ਵਿੱਚ ਫਰਕ ਖਤਮ ਕਰਤਾ, ਹੈ ਨਾ, ਵੀ ਅਸੀਂ ਨੂੰਹ ਤੇ ਧੀ ਦੇ ਵਿੱਚ ਫਰਕ ਨਹੀਂ ਕਰਦੇ। ਮੈਂ ਉਹਨਾਂ ਹੀ ਪਰਿਵਾਰਾਂ ਦੇ ਵਿੱਚ ਮਹਿਸੂਸ ਕਰਕੇ ਦੇਖਿਆ ਕਿ ਜਦੋਂ ਜਵਾਈ ਧੀ ਨਾਲ ਖੜ੍ਹਦਾ ਹੈ, ਹੈ ਨਾ, ਤਾਂ ਮਾਂ ਪਿਓ ਬੜਾ ਫਖਰ ਮਹਿਸੂਸ ਕਰਦੇ ਆ ਕਿ ਸਾਡਾ ਜਵਾਈ ਸਾਡੀ ਧੀ ਨਾਲ ਖੜ੍ਹਾ ਹੈ, ਹੈ ਨਾ। ਤੇ ਜੇ ਕਿਤੇ ਉਸੇ ਥਾਂ 'ਤੇ ਕਿਤੇ ਪੁੱਤ ਖੜ੍ਹ ਜਾਂਦਾ ਨਾ ਨੂੰਹ ਨਾਲ, ਜਿਹੜੀ ਆਪਣੀ ਘਰ ਦੀ ਨੂੰਹ ਹੁੰਦੀ ਹੈ ਨਾ, ਉਹਦੇ ਨਾਲ ਕਿਤੇ ਪੁੱਤ ਖੜ੍ਹ ਜਾਂਦਾ ਤਾਂ ਕਹਿਣਗੇ ਸ਼ਰੀਕੇ ਕਬੀਲੇ 'ਚ ਸਾਡਾ ਸਿਰ ਨੀਵਾਂ ਕਰਾਤਾ ਇਸਨੇ, ਹੈ ਨਾ। ਕਿੱਥੋਂ ਫਰਕ ਖਤਮ ਹੋ ਗਿਆ ਨੂੰਹ ਤੇ ਧੀ ਦੇ ਵਿੱਚ, ਹੈ ਨਾ? ਉਹੀ ਪੜ੍ਹੇ ਲਿਖੇ ਲੋਕ ਹੈ ਜੋ ਨੂੰਹ ਤੇ ਧੀ, ਪਹਿਲਾਂ ਅਨਪੜ੍ਹ ਲੋਕ ਕਰਦੇ ਹੁੰਦੇ ਸੀਗੇ ਨੂੰਹ ਤੇ ਧੀ 'ਚ ਫਰਕ, ਹੈ ਨਾ, ਉਹਨਾਂ ਦਾ ਤਾਂ ਸਮਝ ਆਉਂਦਾ ਸੀ ਕਿ ਉਹ ਅਨਪੜ੍ਹ ਸੀਗੇ। ਹੁਣ ਪੜ੍ਹੇ ਲਿਖੇ ਹੈ ਤਾਂ ਫਰਕ ਵੀ ਮਾਡਰਨ ਕਰਤਾ ਲੋਕਾਂ ਨੇ, ਹੁਣ ਨਵੇਂ ਅੰਦਾਜ਼ ਨਾਲ ਪ੍ਰੈਜ਼ੈਂਟ ਕਰ ਦਿੰਦੇ ਹੈ ਨਾ। ਬਸ ਫਰਕ ਤਾਂ ਓਨਾ ਹੀ ਹੈ, ਫਰਕ ਤਾਂ ਹਜੇ ਵੀ ਹੋ ਰਿਹਾ ਨੂੰਹ ਤੇ ਧੀ ਦੇ ਵਿੱਚ। ਤੁਸੀਂ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ।